ਇਹ ਉਹਨੂੰ ਮਾਸਾ ਸ਼ਰਮ ਨਹੀਂ ਹੈਗੀ ਵੀ ਗੱਲ ਕਿਹਨਾਂ ਕਰਨ ਡਈ ਆ? ਵੱਡਾ ਨਿੱਕਾ ਵੇਖਣਾ ਚਾਹੀਦਾ ਉਹਨੂੰ। ਨਾਲੇ ਮੇਰੀ ਗੱਲ ਸੁਣੋ, ਪੈਸੇ ਵੀ ਦਿੱਤੇ ਆ, ਕਹਿੰਦੀ ਮੇਰੇ ਕੋਲ 500 ਰੁਪਏ ਲੈ ਗਿਆ ਵਾ।
ਤੇ ਇਹਦੇ ਕੋਲ 500 ਕਿੱਥੋਂ ਆਇਆ? ਕਿੱਥੋਂ ਆਏ ਇਹਦੇ ਕੋਲ ਪੈਸੇ?
ਉਹ ਸਭ ਕੋ ਹੈਗਾ ਮੰਮੀ ਇਹਨਾਂ ਕੋ।
ਵੇਖ ਲਾ, ਆਪ ਗਜਾਉਣ ਡਈ ਆ ਤੇ ਮੁੜ ਕੇ ਦੂਜਿਆਂ 'ਚ ਕਸੂਰ ਕੱਢਦੀ ਆ ਵੀ ਤੁਹਾਡੇ 'ਚ ਕਸੂਰ ਵਾ, ਤੁਸੀਂ ਇਹਨੂੰ ਲਾਉਂਦੇ ਜੇ। ਮੇਰੇ ਨਾਲ ਵੀ ਬਥੇਰਾ ਤਾਂ ਠਾਂ ਹੋਈ ਆ।
ਹੋਣਾ ਕੀ ਆ, ਤੁਹਾਨੂੰ ਦੱਸਣ ਤੇ ਡਈ ਆ ਮੈਂ। ਉਹ ਇੰਨਾ ਬੋਲ ਕੇ ਗਈ ਨਾ ਮੇਰੇ ਨਾਲ, ਕਹਿੰਦੀ ਆ ਕਿ ਦਲਜੀਤ ਨੇ ਕਿਉਂ ਨਹੀਂ ਪੀਤੀ, ਇਹਨੇ ਇਕੱਲੇ ਨੇ ਪੀਣੀ ਸੀ, ਨਾਲੇ ਨਾ ਤੁਸੀਂ ਪੈਲੀ ਦਾ ਕਰਕੇ ਡੇ ਇਹ ਕੰਮ ਕਰਨ। ਤੇ ਮੈਂ ਹੱਥ ਜੋੜ ਕੇ ਉਹਦੇ ਅੱਗੇ ਕਿਹਾ, ਮੈਂ ਕਿਹਾ ਤੂੰ ਆਪਣੀ ਪੈਲੀ ਆਪਣੇ ਕੋਲ ਹੀ ਰੱਖ ਲਾ, ਮੈਨੂੰ ਨਹੀਂ ਚਾਹੀਦੀ ਪੈਲੀ ਤੁਹਾਡੀ, ਤੇ ਜਿੱਥੇ ਮਰਜ਼ੀ ਵੇਚੋ ਜਾ ਕੇ।
ਉਹ ਸੰਦੀਪ।
ਪਾਣੀ ਮੈਂ ਪਿਆਲਤਾ ਵਾ, ਤਰ ਲਾਗੇ ਰੱਖ ਦਿੰਨੀ ਆ, ਠਹਿਰ ਕੇ ਜਿਹੜੀ ਕਿ ਫੇਰ ਪਿਆਲਦੀ। ਉਹਨੂੰ ਪੁੱਛ, ਹੋਸ਼ ਆਉਂਦੀ ਆ ਵੀ ਕੀ ਖਾਣਾ ਵਾ।
ਮੰਮੀ ਹੁਣ ਬੈਠੀ ਤੇ ਹੈ।
ਮੋਟਰ ਬੰਦ ਕਰ ਹੀ ਆਉਣਾ ਵਾ, ਹੋਰ ਕਿੰਨੇ ਜਾਣਾ।
ਦਲਜੀਤ ਪੁੱਤ, ਉਰਾਂ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਇੱਧਰ ਆ।
ਕੀ ਗੱਲ ਹੋਈ ਏ?
ਉਰਾਂ ਦੱਸਦੀ ਆ ਗੱਲ ਕੀ ਹੋਣੀ ਆ।
ਹਾਂਜੀ ਦੱਸੋ।
ਪੁੱਤ, ਮੈਨੂੰ ਸਾਰੀ ਗੱਲ ਦੱਸ ਵੀ ਹੋਈ ਕੀ ਸੀ। ਮੈਂ ਤਾਂ ਅੰਦਰ ਗਈ ਤੇ ਉਹ ਜਿਹੜੀ ਆ ਨਾ ਸੜੀ ਜੀ, ਗਲ ਪੈ ਗਈ ਮੇਰੇ। ਗੱਲ ਕਿਸੇ ਦੀ ਸੁਣਦੀ ਨੀ ਗੀ। ਜੇ ਉਹ ਪੀ ਆਇਆ ਵਾ ਤੇ ਮੂੰਹ ਤੇ ਛਿੱਟੇ ਮਾਰ, ਉਹਦੇ ਬੂਟ ਲਾਹ, ਉਹਨੂੰ ਪਾਣੀ ਦਾ ਘੁੱਟ ਪਿਆਲ, ਉਹਨੂੰ ਹੋਸ਼ ਆਵੇ।
ਉਹਨਾਂ ਦੇ ਮਾੜੀ ਮਾੜੀ ਅਕਲ ਹੈ ਹੀ ਨਹੀਂ ਕਿਤੇ। ਹੁਣ ਆਉਂਗੇ ਕੀ ਉੱਥੇ? ਮੈਂ ਲਾਉਣਾ ਸੀ ਪਾਣੀ।
ਅੱਛਾ।
ਤੇ ਮੈਂ ਸੋਚਿਆ ਚੱਲ ਬਾਅਦ ਚ ਬੰਦ ਕਰਨਾ ਜਾ ਕੇ ਮੋਟਰ।
ਹਾਂ।
ਤੇ ਜਾ ਕੇ ਵੇਖਿਆ ਮੋਟਰ ਤੇ, ਤੇ ਇਹ ਸੁੱਤਾ ਸੀ।
ਅੱਛਾ।
ਲਾਗੇ ਬੋਤਲ ਪਈ ਸ਼ਰਾਬ ਦੀ।
ਹਾਂ।
ਤੇ ਮੈਂ ਤੇ ਵੇਖ ਕੇ ਹੈਰਾਨ ਹੋ ਗਿਆ। ਚਲੋ ਠਾਲਿਆ ਠੁਲਿਆ ਉਹਨੂੰ, ਮੈਂ ਲੈ ਕੇ ਤੇ ਘਰ ਆਇਆ ਵਾਂ। ਤੂੰ ਅੱਗੇ ਸਿਰ ਦੇ ਵਾਲਾਂ ਨੂੰ ਪੈਣ ਡਈ ਆ।
ਕੀ
ਤੁਸੀਂ ਪਿਆਲੀ ਆ।
ਤੈਨੂੰ ਆਂਦੀ ਆ?
ਮੇਰੇ ਤੇ ਇਲਜ਼ਾਮ ਲਾਈ ਜਾਣ ਡਈ ਉਹਦੇ।
ਉੱਥੇ ਕੱਲਾ ਸੀ ਕਿ ਹੋਰ ਵੀ ਕੋਈ ਹੈਗਾ ਸੀ?
ਉਹ ਮੰਮੀ ਕੋਈ ਨਹੀਂ, ਉੱਥੇ ਕਿੰਨੇ ਹੋਣਾ ਸੀ?
ਹਾਂ।
ਕੱਲਾ ਬੈਠਾ ਸੀ। ਕੱਲੇ ਨੇ ਕਿਤੇ ਪੀਤੀ, ਮੈਂ ਸਾਨਾ ਬੋਤਲ ਪੀ ਗਿਆ ਵਾ। ਪਤਾ ਹੈ ਨਹੀਂ ਆ, ਕਦੀ ਪੀਤੀ ਹੈ ਨਹੀਂ ਆ। ਉਹ ਨਸ਼ਾ ਕਿਤੇ ਪਹਿਲਾਂ ਹੋਇਆ ਨਹੀਂ ਆ, ਤੇ ਬਾਅਦ ਚ ਕਿਤੇ ਹੋ ਗਿਆ ਇੱਕ ਵਾਰੀ ਫਿਰ।
ਜਾ ਮੇਰਾ ਪੁੱਤ, ਜਾ ਕੇ ਤੇ ਨਿੰਬੂ ਤੋੜ ਕੇ ਲਿਆ ਕੇ ਦੇ, ਤੇ ਨਿੰਬੂ ਘੋਲ ਕੇ ਤੇ ਇਹਦੇ ਅੰਦਰ ਸੁੱਟੀਏ, ਕਿਤੇ ਇਹਨੂੰ ਹੋਸ਼ ਆਵੇ।
ਇਹ ਉਹਨੂੰ ਮਾਸਾ ਸ਼ਰਮ ਨਹੀਂ ਹੈਗੀ ਵੀ ਗੱਲ ਕਿਹਨਾਂ ਕਰਨ ਡਈ ਆ? ਵੱਡਾ ਨਿੱਕਾ ਵੇਖਣਾ ਚਾਹੀਦਾ ਉਹਨੂੰ। ਨਾਲੇ ਮੇਰੀ ਗੱਲ ਸੁਣੋ, ਪੈਸੇ ਵੀ ਦਿੱਤੇ ਆ, ਕਹਿੰਦੀ ਮੇਰੇ ਕੋਲ 500 ਰੁਪਏ ਲੈ ਗਿਆ ਵਾ।
ਤੇ ਇਹਦੇ ਕੋਲ 500 ਕਿੱਥੋਂ ਆਇਆ? ਕਿੱਥੋਂ ਆਏ ਇਹਦੇ ਕੋਲ ਪੈਸੇ?
ਉਹ ਸਭ ਕੋ ਹੈਗਾ ਮੰਮੀ ਇਹਨਾਂ ਕੋ।
ਵੇਖ ਲਾ, ਆਪ ਗਜਾਉਣ ਡਈ ਆ ਤੇ ਮੁੜ ਕੇ ਦੂਜਿਆਂ 'ਚ ਕਸੂਰ ਕੱਢਦੀ ਆ ਵੀ ਤੁਹਾਡੇ 'ਚ ਕਸੂਰ ਵਾ, ਤੁਸੀਂ ਇਹਨੂੰ ਲਾਉਂਦੇ ਜੇ। ਮੇਰੇ ਨਾਲ ਵੀ ਬਥੇਰਾ ਤਾਂ ਠਾਂ ਹੋਈ ਆ।
ਮੈਂ ਤੇ ਕਹਿ ਕੇ ਆਇਆ, ਮੈਂ ਸੋਚਦਾ ਸੀ ਕਿ ਸੰਦੀਪ ਦਾ ਕਸੂਰ ਹੁੰਦਾ ਹਰ ਵਾਰੀ, ਪਰ ਤੂੰ ਵੀ ਘੱਟ ਨਹੀਂ ਹੈਗੀ ਤੂੰ।
ਪਰ ਦਲਜੀਤ, ਇਸ ਗੱਲ ਦਾ ਕੋਈ ਨਾ ਕੋਈ ਹੱਲ ਤੇ ਨਿਕਲਣਾ ਚਾਹੀਦਾ ਵਾ ਨਾ। ਏਦਾਂ ਤੇ ਵੱਧ ਜਾਊਗਾ, ਕੀ ਕਰਾਂਗੇ? ਲੋਕਾਂ ਨੇ ਤੇ ਗੱਲਾਂ ਕਰਨੀਆਂ ਵਾ। ਪੁੱਤ, ਜਿਹੜਾ ਨਸ਼ਾ ਇੱਕ ਵਾਰ ਲੱਗ ਜਾਂਦਾ ਵਾ ਨਾ, ਮੁੜ ਕੇ ਸਾਰੀ ਉਮਰ ਲੱਥਦਾ ਨਹੀਂਗਾ। ਗਾੜੀ ਜੀਆ ਜੰਤ ਵੀ ਹੋਣੀ ਆ। ਇਹਨੂੰ ਸ਼ਰਮ ਨਹੀਂ ਆਉਂਦੀ ਵੀ ਹੋਰ 6 ਮਹੀਨਿਆਂ ਨੂੰ ਤਾਂ ਘਰ ਮੇਰੇ ਨਿਆਣਾ ਹੋਣ ਵਾਲਾ ਵਾ।
ਮੰਮੀ ਨੂੰ ਸਮਝਾਈਏ ਕਿੱਦਾਂ ਦੱਸ? ਉਹ ਟੈਨਸ਼ਨ ਵਾ, ਟੈਨਸ਼ਨ ਹੈ ਕਾਹਦੀ ਆ? ਬਾਹਰ ਜਾਣਾ, ਬਾਹਰ ਭੇਜ ਦਿੰਦੇ ਤੈਨੂੰ।
ਤੇ ਜੇ ਬਾਹਰ ਜਾ ਕੇ ਵੀ ਇਹੋ ਕੁਝ ਕੀਤਾ ਤੇ ਫੇਰ ਕੀ ਕਰਾਂਗੇ? ਪੰਜ ਰੁਪਈਆਂ ਦੀ ਵੀ ਲਾਉਣੀ ਆ।
ਪਹਿਲਾਂ ਉਹਨਾਂ ਗੱਲਾਂ ਨਾਲ ਵਿਗੜਿਆ ਸੀ, ਗਲਤ ਕੰਮ ਕਰਕੇ ਆਹ ਕੰਮ ਕੀਤਾ, ਵਿਆਹ ਕੀਤਾ ਇਹਨੇ, ਹੁਣ ਸ਼ਰਾਬ ਪੀਣ ਡਿਆ ਪਿਆ ਵਾ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਦਲਜੀਤ, ਸਾਡੇ ਘਰ 'ਚ ਬਣ ਕੀ ਡਿਆ ਵਾ। ਜਦੋਂ ਦੀ ਇਹ ਕੁੜੀ ਕਲੈਣੀ ਆਈ ਆ ਨਾ, ਉਦੋਂ ਦਾ ਕੋਈ ਨਾ ਕੋਈ ਸਿਆਪਾ ਪੈਂਦਾ ਹੀ ਜਾਣ ਡਿਆ ਵਾ।
ਮੈਂ ਮੰਨੋ ਚਾਹੇ ਨਾ ਮੰਨੋ, ਕਸੂਰ ਸਾਰਾ ਹੈ ਇਹਦਾ ਹੀ ਓ। ਮੈਂ ਇਹਨੂੰ ਚੰਗੀ ਸਮਝਦਾ ਰਿਹਾ ਇਹਨੂੰ।
ਚੰਗੀ ਚੁੰਗੀ ਨੀ ਗੀ ਹੈਗੀ, ਉਹ ਤਾਂ ਤੂੰ ਗੱਲ ਜਾਣ ਹੀ ਦੇ। ਉਹ ਤਾਂ ਕੀ ਆਂਦੇ ਹੁੰਦੇ, ਢੱਕੀ ਰਿੱਝੇ ਤੇ ਕੋਈ ਨਾ ਬੁੱਝੇ। ਜਿਹੜਾ ਮੈਂ ਟਾਈਮ ਪਾਸ ਕਰਨ ਡਈ ਆ, ਜੇ ਉਹ ਸੰਦੀਪ ਆ ਤਾਂ ਉਹਦੇ ਦੁਆਲੇ ਹੋ ਜਾਂਦੀ ਆ।
ਵੀ ਇੱਕ ਤੇਰੇ ਘਰ ਵਾਲੇ ਨੂੰ ਮੈਂ ਲੈ ਕੇ ਆਇਆ ਵਾਂ, ਉਤੋਂ ਤੂੰ ਮੇਰੇ ਗਲ ਪੈਣ ਡਈ ਏ ਤੂੰ।
ਪਰਸੋਂ ਨਹੀਂ, ਉਦਣ ਵੀ ਬੰਬੀ ਤੇ ਜਾ ਕੇ ਬੈਠਾ ਸੀ ਤੇ ਕੱਲੀ ਦੁਪਹਿਰੇ ਮਗਰ ਗਈ ਸੀ। ਜੇ ਇਹਨੂੰ ਮੈਂ ਕਿਹਾ ਤੇ ਕਹਿੰਦੀ ਗਾੜੀਓਂ ਤੁਸੀਂ ਤਾਂ ਸੁੱਤੇ ਸੀ, ਤੁਹਾਨੂੰ ਕਾਹਦਾ ਫਿਕਰ? ਤੇ ਮੈਂ ਕਿਹਾ ਸਾਨੂੰ ਦੱਸੋਗੇ ਤਾਂ ਪਤਾ ਲੱਗੂ ਕਿ ਜਾਂ ਅਸੀਂ ਅੱਖਾਂ ਨੂੰ ਕੈਮਰੇ ਲਵਾਏ ਅੰਤਰੇ।
ਮੰਮੀ, ਫੋਨ ਵੀ ਹੁੰਦੇ ਆ। ਇਹ ਜੋ ਬਾਹਰ ਤੁਰੀ ਫਿਰੀ ਕੱਲੀ, ਇਹ ਸਾਨੂੰ ਕਿਹਨੂੰ ਦੱਸਦੀ ਵੀ ਜਾਓ ਜਾ ਕੇ ਲੈ ਕੇ ਆਓ।
ਨਹੀਂ, ਨੌਵਾਂ ਧੀਆਂ ਏਦਾਂ ਫਿਰਦੀਆਂ ਵਾ, ਲੋਕਾਂ ਨੇ ਤਾਂ ਆਪੇ ਪੁੱਤ ਗੱਲਾਂ ਕਰਨੀਆਂ ਵਾ। ਮੈਨੂੰ ਤਾਂ ਸ਼ਰਮ ਆਉਂਦੀ ਗੋਡੇ ਗੋਡੇ।
ਇਹਨੂੰ ਸਮਝਾ ਦਿਓ, ਜਿੱਦਾਂ ਬੋਲੀ ਸੀ ਨਾ, ਫਿਰ ਨਾ ਆਖੇ ਮੇਰੇ ਕੋਲ ਸੁਣ ਲੈ ਕੋ ਨਾ ਕੋ।
ਚੱਲ ਕੋਈ ਨਹੀਂ ਪੁੱਤ, ਤੂੰ ਤਾਂ ਸਿਆਣਾ ਵਾ, ਤੂੰ ਥੋੜਾ ਜਿਹਾ ਦਿਮਾਗ ਤੋਂ ਕੰਮ ਲੈ। ਜੇ ਇੱਕ ਜਣਾ ਏਦਾਂ ਦਾ ਹੋ ਜਾਏ ਨਾ, ਸਾਰਾ ਟੱਬਰ ਨਹੀਂ ਏਦਾਂ ਦੇ ਹੋ ਜਾਈਦਾ ਹੁੰਦਾ।
ਕੰਮ ਕੋਈ ਕਰਨਾ ਨਹੀਂ, ਨਾ ਇਹਨੇ ਕਰਨਾ, ਨਾ ਇਹਦੇ ਘਰ ਵਾਲੇ ਨੇ ਕਰਨਾ। ਹੁਣ ਫਿਰ ਮੋਟਰ ਬੰਦ ਕਰਨ ਚੱਲਿਆ ਮੈਂ।
ਚੱਲ ਇਹ ਤਾਂ ਸ਼ੁਕਰ ਸੀ ਵੀ ਤੂੰ ਚੱਲ ਗਿਆ ਤੇ ਇਹਨੂੰ ਪਏ ਨੂੰ ਵੇਖ ਲਿਆ ਤੇ ਚੁੱਕ ਲਿਆਂਦਾ ਵਾ। ਜੇ ਇੰਨੀ ਗਰਮੀ 'ਚ ਪੁੱਤ ਉੱਥੇ ਇਹਨੂੰ ਕੁਝ ਹੋ ਜਾਂਦਾ ਤਾਂ ਕਿੰਨੇ ਵੇਖਣਾ ਸੀ ਇਹਨੂੰ?
ਕੀ ਪਤਾ ਕਿੰਨੀ ਕੁ ਪੀ ਲਈ ਆ ਹੁਣ, ਉਹ ਡੁੱਲੀ ਆ ਜਾਂ ਸਾਰੀ ਇਹਨੇ ਪੀਤੀ ਆ। ਬੋਤਲ ਤੇ ਪੂਰੀ ਪਈ ਖਾਲੀ ਉੱਥੇ।
ਪੀ ਲਈ ਹੋਣੀ ਆ, ਜਿਹੜੀ ਹੋਸ਼ ਹੈ ਨੀ ਗੀ ਉਹਨੂੰ ਤਾਂ ਕੋਈ ਹੈ ਨੀ। ਸਰਾਣੇ ਚੜ ਕੇ ਰੌਲਾ ਪਾਈ ਜਾਂਦੀ, ਇਹਨਾਂ ਨੀ ਵੀ ਪਾਣੀ ਦਾ ਘੁੱਟ ਉਹਦੇ ਮੂੰਹ ਦੇ ਵਿੱਚ ਪਾਵਾਂ।
ਚੱਲਿਆ ਮੈਂ ਮੰਮੀ ਤੇ, ਉੱਥੇ ਨਿੰਬੂ ਲੱਗੇ ਆ ਤੇ ਲਿਆ ਦਿੰਦਾ ਮੈਂ ਉੱਥੋਂ।
ਲਿਆ ਕੇ ਦੇ ਮੇਰਾ ਪੁੱਤ, ਤੇ ਮੈਂ ਘੋਲ ਕੇ ਤੇ ਪਾ ਕੇ ਤੇ।
ਮੈਂ ਨਹੀਂ ਜਾਣਾ, ਆਪੇ ਲਿਆ ਦਿਓ, ਠੀਕ ਆ?
ਕੋਈ ਨੀ, ਮੈਂ ਪਿਆ ਦੂੰਗੀ, ਤੂੰ ਲਿਆ ਕੇ ਤੇ ਦੇ ਮੈਨੂੰ। ਹਾਏ ਰੱਬਾ, ਆਹ ਕੀ ਬਣ ਗਿਆ? ਚੱਲ ਕੋਈ ਨੀ, ਨਿੰਬੂ ਲਿਆਉਂਦਾ ਤੇ ਘੋਲ ਕੇ ਦਿੰਨੀ ਆ, ਉਹਦੇ ਨਾਲ ਆਂਦੇ ਹੁੰਦੇ ਲੱਥ ਜਾਂਦੀ ਆ। ਉਹ ਤਾਂ ਅੰਦਰ ਬਹਿ ਗਈ ਸਰਾਣੇ ਹੁਣ ਬਸ।
ਅੱਜ ਤੇ ਗਰਮੀ ਦਾ ਹਿਸਾਬ ਨਹੀਂ ਲੱਗਣ ਡਿਆ, ਇੰਨੀ ਗਰਮੀ ਅੱਜ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਲਵਲੀ ਨੂੰ ਕਿੱਥੋਂ ਲਿਆਏ ਸੀ?
ਲਿਆਉਣਾ ਸੰਦੀਪ ਕਿੱਥੋਂ ਸੀ? ਤੇ ਬੰਬੀ ਤੇ ਬੈਠਾ ਸੀ ਪੀ ਕੇ, ਮੰਜੇ ਲੰਮੇ ਪਿਆ ਸੀ।
ਤੁਸੀਂ ਤੇ ਉਹਦਾ ਭਲਾ ਕਰ ਦਿੱਤਾ ਨਾ, ਤੇ ਉਹ ਇੰਨਾ ਬੋਲ ਕੇ ਗਈ ਨਾ ਮੇਰੇ ਨਾਲ, ਰਹਿ ਰੱਬ ਦਾ ਨਾਂ।
ਉਹ ਹੋਇਆ ਕੀ ਆ? ਗੱਲ ਤਾਂ ਦੱਸ, ਕੀ ਕਹਿੰਦੀ ਸੀ?
ਹੋਣਾ ਕੀ ਆ, ਤੁਹਾਨੂੰ ਦੱਸਣ ਤੇ ਡਈ ਆ ਮੈਂ। ਉਹ ਇੰਨਾ ਬੋਲ ਕੇ ਗਈ ਨਾ ਮੇਰੇ ਨਾਲ, ਕਹਿੰਦੀ ਆ ਕਿ ਦਲਜੀਤ ਨੇ ਕਿਉਂ ਨਹੀਂ ਪੀਤੀ, ਇਹਨੇ ਇਕੱਲੇ ਨੇ ਪੀਣੀ ਸੀ, ਨਾਲੇ ਨਾ ਤੁਸੀਂ ਪੈਲੀ ਦਾ ਕਰਕੇ ਡੇ ਇਹ ਕੰਮ ਕਰਨ। ਤੇ ਮੈਂ ਕਿਹਾ, ਮੈਂ ਹੱਥ ਜੋੜ ਕੇ ਉਹਦੇ ਅੱਗੇ ਕਿਹਾ, ਮੈਂ ਕਿਹਾ ਤੂੰ ਆਪਣੀ ਪੈਲੀ ਆਪਣੇ ਕੋਲ ਹੀ ਰੱਖ ਲਾ, ਮੈਨੂੰ ਨਹੀਂ ਚਾਹੀਦੀ ਪੈਲੀ ਤੁਹਾਡੀ, ਤੇ ਜਿੱਥੇ ਮਰਜ਼ੀ ਵੇਚੋ ਜਾ ਕੇ।
ਉਹ ਸੰਦੀਪ, ਇਹ ਹੋ ਗਿਆ ਦਿਮਾਗ ਖਰਾਬ। ਤੇਰੇ ਨਾਲ ਨਹੀਂ ਆ ਬੋਲੀ, ਇਹ ਮੇਰੇ ਨਾਲ ਹੀ ਬੋਲੀ ਆ।
ਤੁਹਾਨੂੰ ਕੀ ਕਹਿੰਦੀ ਸੀ?
ਇਹੋ ਹੀ ਗੱਲਾਂ ਹੀ ਵੀ ਤੁਸੀਂ ਪਿਆਈ ਹੋਣੀ ਆ।
ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਕੌਣ ਜ਼ਿਆਦਾ ਬੋਲਦਾ ਵਾ। ਤੁਸੀਂ ਤੇ ਮੇਰਾ ਹੀ ਨਾਂ ਲਾਉਂਦੇ ਸੀ ਕਿ ਸੰਦੀਪ ਹੀ ਬੋਲਦੀ ਘਰ 'ਚ।
ਉਹ ਕੋਈ ਗੱਲ ਨਹੀਂ, ਰੁਕ ਜਾ, ਇਹਨੂੰ ਮੈਂ ਚੰਗੀ ਤਰ੍ਹਾਂ ਅਕਲ ਦਊਂਗਾ, ਇਹਨੇ ਇੱਕ ਵਾਰੀ ਠੀਕ ਹੋ ਲੈਣ ਦੇ ਇਹਨੂੰ।
ਨਾਲੇ ਤੁਸੀਂ ਬਚਾ ਕੇ ਲਿਆਏ, ਪਿਆ ਰਹਿਣ ਦੇਣਾ ਸੀ ਉੱਥੇ, ਪਤਾ ਲੱਗਦਾ। ਜਿੱਦਾਂ ਉਦਣ ਗਈ ਨਾ ਦੁਪਹਿਰੇ ਲੈਣ ਜਾਂਦੀ ਤੇ ਨਾਲੇ ਪਤਾ ਲੱਗਦਾ ਇਹਨੂੰ।
ਉਹ ਮੈਂ ਸੋਚਿਆ ਬਾਹਰੋਂ ਕਿਸੇ ਨੇ ਗੱਲਾਂ ਕਰਨੀਆਂ ਲੋਕਾਂ ਨੇ, ਹੋਰ ਕਿਸੇ ਨੇ ਚੁੱਕ ਕੇ ਲਿਆਂਦਾ ਤੇ ਸਾਰੇ ਪਿੰਡ 'ਚ ਰੌਲੀ ਪੈ ਜਾਣੀ।
ਅੱਜ ਕੱਲ ਨਾ ਭਲਾਈ ਦਾ ਜ਼ਮਾਨਾ ਨਹੀਂ ਹੈਗਾ, ਜਿੰਨਾ ਮਰਜ਼ੀ ਕਿਸੇ ਦਾ ਕਰ ਲਓ।
ਉਹ ਤੇ ਕਰਕੇ ਵੇਖ ਹੀ ਲਿਆ ਵਾ।
ਇੱਕ ਚੁੱਕ ਕੇ ਲਿਆਵਾਂ, ਇੱਕ ਗੱਲਾਂ ਸੁਣੀਆਂ ਅੱਗਿਓਂ।
ਹੁਣ ਪਤਾ ਲੱਗ ਗਿਆ ਨਾ, ਗਾਂਹ ਤੋਂ ਪਿਆ ਰਹਿਣ ਦਿਓ।
ਇਹ ਮੀਣੀ ਜੇ ਅੱਗੇ ਮੇਰੇ ਅੱਗੇ ਬੋਲਦੀ ਨਹੀਂ, ਇਹ ਵੀ ਬੋਲਣ ਡੈ ਪਈ ਹੁਣ।
ਜ਼ਬਾਨ ਇਹਦੀ ਵੱਧ ਗਈ ਆ।
ਕੋਈ ਗੱਲ ਨਹੀਂ, ਮੰਮੀ ਨੂੰ ਦੱਸਿਆ ਮੈਂ ਅੱਗੇ, ਮੰਮੀ ਨੇ ਚੰਗੀ ਤਰ੍ਹਾਂ ਕਲਾਸ ਲਾਉਣੀ, ਇੱਕ ਠੀਕ ਤੋਂ ਲੈਂਦੇ ਉਹਨੂੰ।
ਤੇ ਫਿਰ ਉਹਨੂੰ ਕਹਿਤਾ ਮੈਂ, ਕੋਈ ਗੱਲ ਨਹੀਂ, ਹੋਸ਼ ਆ ਲੈਣ ਦੇ, ਪਤਾ ਲੱਗ ਹੀ ਜਾਣਾ ਵਾ ਕਿੰਨੇ ਪਿਆਲੀ ਤੇ ਕਿੰਨੇ ਨਹੀਂ ਪਿਆਲੀ।
ਉਸ ਨਹੀਂ ਪਿਆਲੀ ਕਿੰਨੇ ਆ, ਉਹ ਇਹਨੇ ਆਪ ਹੀ ਪੀਤੀ ਆ, ਕਿਸੇ ਨੇ ਨਹੀਂ ਆ ਪਿਆਈ, ਹੈ ਹੀ ਇਕੱਲਾ ਹੀ ਉੱਥੇ।
ਪਰ ਨਾਂ ਤੇ ਤੁਹਾਡਾ ਹੀ ਲੱਗ ਗਿਆ ਨਾ, ਤੁਸੀਂ ਜੋ ਲੈ ਕੇ ਆਏ ਆ।
ਕੋਈ ਗੱਲ ਨਹੀਂ, ਠੀਕ ਹੋਣਾ ਹੀ ਆ, ਲੱਗ ਜਾਣਾ ਪਤਾ।
ਤੇ ਜੇ ਨਾ ਲਿਆਉਂਦੇ ਫਿਰ ਕਹਿਣਾ ਸੀ ਕਿ ਭਰਾ ਨੇ ਏਦਾਂ ਕੀਤਾ ਵਾ।
ਲੱਗ ਜਾਣਾ ਪਤਾ, ਕੋਈ ਗੱਲ ਨਹੀਂ, ਠੀਕ ਹੋਣਾ ਹੀ ਆ, ਆ ਜਾ ਤੂੰ।
ਚੱਲ ਪਾਣੀ ਤੇ ਬਣ ਹੀ ਗਿਆ ਵਾ, ਘੁੱਟ ਪਿਆਲਾਂ ਉਹਨੂੰ, ਹੋਸ਼ ਆਵੇ, ਉੱਠੇ। ਲਵਲੀ, ਉੱਠ ਪੁੱਤਾ, ਪਾਣੀ ਪੀ, ਉੱਠ ਤਾਂ। ਹੋਰ ਪੀ ਥੋੜਾ ਜਿਹਾ, ਦੋ ਘੁੱਟ ਪੀ ਵੇ, ਹੋਸ਼ ਆਜੂ, ਦੋ ਘੁੱਟ ਪੀ ਮੇਰਾ ਪੁੱਤ, ਉੱਠ ਤਾਂ। ਪੁੱਤ, ਦੋ ਕੁ ਘੁੱਟ ਹੋਰ ਪੀ ਲਾ, ਠੀਕ ਹੋ ਜਾਏਗਾ। ਨੀ ਸਰਾਣੇ ਚੜ ਕੇ ਬੈਠੀ ਆ, ਤੈਨੂੰ ਮੈਂ ਕਦੋਂ ਦਾ ਕਿਹਾ ਵਾ ਵੀ ਨਿੰਬੂ ਘੋਲ ਕੇ ਤੈਨੂੰ ਪਾਣੀ ਬਣਾ ਕੇ ਦੇ, ਏਦਾਂ ਬੈਠਿਆਂ ਕੋਈ ਹੱਲ ਹੋ ਜਾਊਗਾ? ਪਾਣੀ ਮੈਂ ਪਿਆਲਤਾ ਵਾ, ਤਰ ਲਾਗੇ ਰੱਖ ਦਿੰਨੀ ਆ, ਠਹਿਰ ਕੇ ਜਰੀ ਕੁ ਫੇਰ ਪਿਆਲ ਦੀਂ। ਉਹਨੂੰ ਪੁੱਛ, ਹੋਸ਼ ਆਉਂਦੀ ਆ ਵੀ ਕੀ ਖਾਣਾ ਵਾ।
ਮੰਮੀ, ਹੁਣ ਬੈਠੀ ਤੇ ਹੈਗੀ ਆ ਸਰਾਣੇ, ਹੋਰ ਦੱਸੋ ਹੁਣ ਕੀ ਕਰਾਂ?
ਆਹੋ, ਡੁੰਨ ਵੱਟਾ ਬਣ ਕੇ ਤੇ ਬੈਠੀ ਰਹਿ, ਬੈਠਿਆਂ ਹੱਲ ਹੋ ਜਾਣਾ ਵਾ। ਉਹਨੂੰ ਆ ਜਾਣੀ ਆ ਹੋਸ਼, ਪੁੱਛ ਉਹਨੂੰ। ਤੇ ਨਾਲੇ ਮੇਰੀ ਸੁਣ ਗੱਲ, ਤੂੰ ਦੁਆਲੇ ਮੇਰੇ ਹੋਈ ਜਾਨੀ ਆ, ਕਦੀ ਦਲਜੀਤ ਦੇ ਹੋਈ ਜਾਨੀ ਆ। ਪੈਸੇ ਤੇ ਤੂੰ ਦਿੱਤੇ ਆ, ਤੂੰ ਕਿ ਪੈਸੇ ਦਿੱਤੇ ਉਹਨੂੰ?
ਤੇ ਪੈਸੇ ਮੰਮੀ ਜਦੋਂ ਲੈ ਗਏ ਆ ਘਰੋਂ, ਦੱਸ ਤੇ ਮੈਂ ਜਾਣ ਕੇ ਫੜਾਏ ਸੀ?
ਕਿਉਂ ਦਿੱਤੇ ਤੂੰ?
ਬੰਦਾ ਓਦਾਂ ਵੀ ਤੇ ਜਾਂਦਾ ਹੀ ਆ।
ਤੇ ਫੇਰ ਭੁਗਤ ਹੁਣ, ਹੁਣ ਕਿ ਦੂਜਿਆਂ ਦਾ ਕਸੂਰ ਕੱਢਦੀ ਆ?
ਦੱਸ ਪੈਸੇ ਦੇ ਤੇ ਆ ਤੇ ਪੈਸੇ ਦੇ ਨਾਲ ਹੀ ਇਹ ਕੰਮ ਕਰ ਲਿਆ ਵਾ।
ਨਾਲੇ ਨਾ ਅਕਲ ਨੂੰ ਹੱਥ ਮਾਰ, ਉਹ ਤੇਰਾ ਜੇਠ ਲੱਗਦਾ ਵਾ, ਵੱਡਾ ਵਾ ਤੁਹਾਡੇ ਨਾਲੋਂ। ਨਾਲੇ ਤੇ ਉਹ ਬੰਬੀ ਤੋਂ ਚੁੱਕ ਕੇ ਲਿਆਇਆ, ਨਾਲੇ ਤੂੰ ਕਿੰਨੀਆਂ ਗੱਲਾਂ ਉਹਨੂੰ ਕੀਤੀਆਂ ਵਾ।
ਮੰਮੀ, ਮੈਨੂੰ ਪਤਾ ਵਾ ਉਹ ਕਿੰਨੇ ਕੁ ਦਿਲ ਦੇ ਚੰਗੇ ਆ।
ਕੀ ਹੋਇਆ ਉਹਨਾਂ ਦੇ ਦਿਲ ਨੂੰ?
ਉਹ ਤੋਂ ਹੀ ਡਏ ਆ, ਵਿੱਚੋਂ ਤੇ ਕਹਿੰਦੇ ਆ ਵੀ ਇਹ ਰਹੇ ਹੀ ਨਾ ਇੱਥੇ ਤੇ ਚੰਗੀ ਗੱਲ ਵਾ, ਸਾਨੂੰ ਕਿਹੜਾ ਪਤਾ ਨੀ ਲੱਗਦਾ।
ਰੁਪਿੰਦਰ, ਹਾਂ ਜ਼ਬਾਨ ਬੰਦ ਹੀ ਕਰ ਲਾ, ਏਦਾਂ ਬੋਲਦੇ ਨਾ ਚੰਗੇ ਨਹੀਂ ਲੱਗੀਦਾ। ਨਾਲੇ ਤਾਂ ਭਲਾ ਕਰਨ ਡਿਆ ਤੇ ਨਾਲੇ ਗੱਲਾਂ ਕਰਦੀ ਤੂੰ।
ਤੁਹਾਨੂੰ ਵੀ ਨਾ ਉਹ ਚੰਗੇ ਲੱਗਦੇ ਆ, ਠੀਕ ਵਾ ਨਾ? ਹੁਣ ਪੈ ਗਈ ਨਾ ਠੰਡ?
ਨਹੀਂ, ਮੈਨੂੰ ਉਹ ਕਾਹਦੇ ਚੰਗੇ ਲੱਗਦੇ ਆ? ਆ ਮੈਂ ਰੂੜੀ ਤੋਂ ਚੁੱਕ ਕੇ ਲਿਆਂਦਾ ਸੀ, ਇਹਦਾ ਮੈਨੂੰ ਦੁੱਖ ਨਹੀਂਗਾ।
ਤਾਂ ਹੀ ਤੁਹਾਨੂੰ ਚੰਗਾ ਨੀ ਲੱਗਦਾ ਏ।
ਨਹੀਂ, ਇਹ ਕੰਮ ਤੇਰੀ ਮਾਂ ਦੇ ਵਿੱਚ ਹੀ ਹੋਊਗਾ, ਮੇਰੇ ਵਿੱਚ ਨਹੀਂ ਇਹ ਕੰਮ ਹੈਗਾ। ਮੈਂ ਤੇ ਆਪਣੇ ਪੁੱਤ ਨੂੰ ਬੜੀਆਂ ਰੀਝਾਂ ਨਾਲ ਪਾਲਿਆ ਸੀ, ਚੰਗੇ ਸਕੂਲ 'ਚ ਪੜ੍ਹਾਇਆ ਸੀ, ਮੈਨੂੰ ਕੀ ਪਤਾ ਸੀ ਸਪਣੀਏ ਤੂੰ ਆਣ ਕੇ ਡੱਸ ਜਾਣਾ ਵਾ ਇਹਨੂੰ।
ਮੰਮੀ, ਮੈਂ ਦੱਸੋ ਕੀ ਕਰਨ ਡਈ? ਹੁਣ ਤੁਸੀਂ ਮੇਰੇ ਦੁਆਲੇ ਹੋਈ ਜਾਂਦੇ ਆ ਸਾਰੇ। ਜੇ ਮੈਂ ਤੁਹਾਡੇ ਨਾਲ ਚੱਜ ਨਾਲ ਰਹਿੰਦੀ ਤੇ ਤੁਸੀਂ ਵੀ ਚੱਜ ਨਾਲ ਰਹਿੰਦੀਆਂ ਹਾਂ।
ਨਹੀਂ, ਚੱਜ ਨਾਲ ਕੀ ਰਹਿਣ ਡਈ ਆ?
ਬਸ ਲੜਾਈ, 24 ਘੰਟੇ ਮਿਹਣੇ, ਬਸ ਇੱਕੋ ਗੱਲ ਦੇ।
ਨਾ ਤੇ ਮੈਂ ਤੇਰੇ ਪੇਕੇ ਜਾ ਕੇ ਦੱਸਣ ਜੋਗੀ।
ਦਵੇ।
ਆਹੋ, ਸਾਥ ਹੁਣ ਤੂੰ ਤਾਂ ਉਹਦਾ ਦੇਤਾ ਵਾ, ਤੇਰੇ ਕੋਲ ਤਾਂ ਪਾਣੀ ਦਾ ਘੁੱਟ ਨਹੀਂ ਸਰਿਆ ਵੀ ਉਹ ਮੂੰਹ 'ਚ ਪਾ ਦਾਂ ਮਾਸਾ ਲਿਆ ਕੇ ਉਹਦੇ 'ਚ।
ਆ ਰੱਖ ਚੱਲੀ ਆ ਮੈਂ ਪਾਣੀ, ਤੇ ਪਿਆਲ ਦੀਂ ਘੜੀ ਕੁ ਨੂੰ ਉਹਨੂੰ ਫੇਰ। ਮੂੰਹ ਅੱਡ ਕੇ ਬੈਠੀ ਸਰਾਣੇ ਹੁਣ।
ਵੇਖਾਂ ਹੁਣ ਕਿੱਡਾ ਪਿਆਰ ਆਉਣ ਡਿਆ ਵਾ ਕਿਤੇ। ਤੇ ਜੇ ਇਹੋ ਹੀ ਤੁਸੀਂ ਉਹਨੂੰ ਗੱਲਬਾਤ ਨਾ ਪਹਿਲਾਂ ਕੋਈ ਕਰਦੇ ਤੇ ਨਾ ਆਪੇ ਕੋਈ ਇਦਾਂ ਦਾ ਕਦਮ ਚੁੱਕਦੇ ਆ ਵੀ। ਹੁਣ ਅੱਕ ਕੇ ਕੀਤਾ ਇਹ ਵਾਲਾ ਕੰਮ। ਹੁਣ ਠੰਡ ਪੈ ਜਾਊਗੀ ਨਾ ਸਾਰੇ ਟੱਬਰ ਨੂੰ, ਵੇਖੀਂ ਹਾਂ। ਆਪ ਤਾਂ ਸੌਖੇ ਹੋ ਕੇ ਬਹਿ ਜਾਣਾ ਵਾ ਇਹਨਾਂ ਨੇ ਤੇ ਮੇਰੇ ਭਾ ਦੀ ਬਿਪਤਾ ਪਾਤੀ ਆ ਹੁਣ।
ਹਾਏ ਹਾਏ ਰੱਬਾ, ਸੋਚੀ ਪਈ ਆ, ਅਜੇ ਤੱਕ ਹੋਸ਼ ਨਹੀਂ ਆਈ। ਪਾਣੀ ਵੀ ਪਿਆਲ ਆਈ ਆ ਮੁੰਡੇ ਨੂੰ। ਸਰਾਣੇ ਚੜ ਕੇ ਬੈਠੀ, ਇੰਨਾ ਨਹੀਂ ਵੀ ਉਹਨੂੰ ਪੁੱਛਾਂ ਕੀ ਖਾਣਾ ਵਾ, ਕੋਈ ਖਿਚੜੀ ਖੁਚੜੀ ਬਣਾਉਂਦਾ। ਗਰਮੀ ਆ ਉੱਤੋਂ, ਦਿਲ ਨੂੰ ਹੌਲ ਜੇ ਪੈਣ ਡਏ ਆ। ਇੱਕ ਮਾਂ ਵਾ ਨਾ, ਪਰ ਉਹਨੂੰ ਕੋਈ ਫਰਕ ਨਹੀਂ ਗਾ ਹੈਗਾ। ਇੱਕ ਤੇ ਪੈਸੇ ਦੇ ਦਿੱਤੇ ਹੀ ਉਹ ਆਪ, ਤੇ ਦੂਜਾ ਦੂਜਿਆਂ ਦੇ ਦੁਆਲੇ ਹੋਣ ਡਈ ਆ। ਕਿਤੇ ਮਾਸਾ ਸ਼ਰਮ ਨਹੀਂ ਹੈਗੀ ਵੀ ਮੇਰਾ ਜੇਠ ਵਾ ਵੱਡਾ, ਉਹਨੂੰ ਗੱਲ ਕਰਨ ਲੱਗੀ ਸੋਚਾਂ।
ਭਲਾਈ ਦਾ ਤੇ ਜ਼ਮਾਨਾ ਹੀ ਹੈ ਨਹੀਂ ਮੰਮੀ ਅੱਜ ਕੱਲ।
ਕੀ ਹੋਇਆ ਵਾ ਪੁੱਤ?
ਮੰਮੀ, ਹੋਣਾ ਕੀ ਆ?
ਹਾਂ।
ਰੁਪਿੰਦਰ ਨਾ ਮੈਨੂੰ ਉੱਡ ਉੱਡ ਕੇ ਪੈਣ ਡਈ ਅੱਗਿਓਂ।
ਕਿਹੜੀ ਗੱਲੋਂ?
ਉਹੀ ਸ਼ਰਾਬ ਪੀ ਕੇ ਨਹੀਂ ਆਇਆ ਉਹ।
ਤੇ ਇਹਦੇ ਵਿੱਚ ਪੁੱਤ ਤੁਹਾਡਾ ਕੀ ਕਸੂਰ ਵਾ? ਤੁਹਾਨੂੰ ਕਿਉਂ ਉੱਡ ਉੱਡ ਕੇ ਪੈਂਦੀ ਆ?
ਉਹ ਸਾਰਾ ਕਸੂਰ ਨਾ ਦਲਜੀਤ ਦਾ ਕੱਢਣ ਡਈ ਆ ਕਿ ਸਭ ਕੁਝ ਦਲਜੀਤ ਨੇ ਹੀ ਕੀਤਾ ਵਾ, ਸ਼ਰਾਬ ਵੀ ਦਲਜੀਤ ਨੇ ਹੀ ਪਿਆਈ ਆ।
ਦਲਜੀਤ ਦਾ ਕਸੂਰ ਇਹ ਆ ਵੀ ਗਰਮੀ ਦੇ ਵਿੱਚ ਬੰਬੀ ਤੋਂ ਚੁੱਕ ਲਿਆਇਆ ਵਾ, ਉਹ ਬਚ ਗਿਆ ਵਾ। ਜੇ ਉੱਥੇ ਤਾਲੂ ਨਾਲ ਜ਼ਬਾਨ ਲੱਗ ਜਾਂਦੀ ਉਹਦੀ, ਤੇ ਨਾ ਅਗਲਿਆਂ ਨੂੰ ਪਤਾ ਤੇ ਨਾ ਪਿਛਲਿਆਂ ਨੂੰ ਪਤਾ।
ਇਹ ਗੱਲ ਦਾ ਨਹੀਂ ਨਾ ਪਤਾ ਉਹਨੂੰ।
ਸੰਦੀਪ, ਮੈਂ ਕੀ ਦੱਸਾਂ, ਪਲੰਘ ਤੇ ਚੜ ਕੇ ਸਰਾਣੇ ਤੇ ਬੈਠੀ ਆ। ਤਿੰਨ ਵਾਰਾਂ ਕਹਿ ਕੇ ਆਈ ਆ, ਮੈਂ ਕਿਹਾ ਨਿੰਬੂ ਵਾਲਾ ਪਾਣੀ ਬਣਾ ਕੇ ਤੈਨੂੰ ਪਿਆਲ, ਮਾਸਾ ਹੋਸ਼ ਆਵੇ। ਨਹੀਂ ਉੱਠੀ ਉੱਥੋਂ। ਹਾਰ ਕੇ ਹੁਣ ਪਾਣੀ ਬਣਾ ਕੇ ਉਹਨੂੰ ਪਿਆਲ ਕੇ ਆਈ ਦੋ ਘੁੱਟ, ਨਾਲੇ ਲਾਗੇ ਰੱਖ ਕੇ ਆਈ ਆ ਵੀ ਠਹਿਰ ਕੇ ਫੇਰ ਉਹਨੂੰ ਪਿਆਲ।
ਉਹ ਤੇ ਕਹਿੰਦੀ ਹੋਣੀ ਚੰਗਾ ਸਗੋਂ ਮਰ ਜੇ ਤੇ ਚੰਗਾ ਵਾ, ਉਹ ਤੇ ਇਹੋ ਚਾਹੁੰਦੀ ਆ।
ਪਰ ਗੱਲਾਂ ਦੂਜਿਆਂ ਨੂੰ ਕਰਨ ਡਈ ਆ।
ਅੱਗੇ ਮੈਨੂੰ ਇਹ ਗੱਲ ਸੁਣਾਈ ਉਹਨੇ, ਤੁਸੀਂ ਨਾ ਪੈਲੀ ਦਾ ਕਰਕੇ ਇਹ ਕੰਮ ਕਰਨ ਡੇ ਆ, ਤੇ ਮੈਂ ਤੇ ਹੱਥ ਜੋੜ ਕੇ ਕਹਿਤਾ ਕਿ ਸਾਨੂੰ ਨਹੀਂ ਪੈਲੀ ਚਾਹੀਦੀ, ਜਿੱਥੇ ਮਰਜ਼ੀ ਦੋ ਪੈਲੀ।
ਤੂੰ ਕਹਿਣਾ ਸੀ, ਫੇਰ ਵੀ ਖੂਨ ਦਾ ਰਿਸ਼ਤਾ ਵਾ। ਸਾਡਾ ਖੂਨ ਇੰਨਾ ਵੀ ਸਫੈਦ ਨਹੀਂ ਹੋਇਆ ਵੀ ਇਹਨੂੰ ਨਾ ਪੈਲੀ ਦਾ ਕਰਕੇ ਤੇ ਸ਼ਰਾਬ ਦੇ ਕੇ ਹੀ ਮਾਰ ਦੇਣਾ ਵਾ। ਹੈ ਭਲੇ ਦਾ ਜ਼ਮਾਨਾ ਹੈਗਾ ਅੱਜ ਕੱਲ ਕੋਈ?
ਤੇ ਮੰਮੀ, ਜੇ ਨਾ ਬਚਾਉਂਦੇ ਤਾਂ ਵੀ ਰੌਲਾ ਪਾਉਣਾ ਸੀ ਇਹਨੇ।
ਚੱਲ ਮੇਰੀ ਧੀ ਨਾ, ਤੂੰ ਗੁੱਸਾ ਨਾ ਕਰ, ਉਹਦਾ ਦਿਮਾਗ ਹੀ ਮੋਟਾ ਵਾ। ਹੁਣ ਖਸਮ ਲਾਗੇ ਪਿਆ ਵਾ ਤੇ ਸਰਾਣੇ ਬੈਠੀ ਆ, ਉਹਨੂੰ ਮਾਸਾ ਜਿੰਨੀ ਲੱਥੀ ਚੜੀ ਨਹੀਂ ਆ ਵੀ ਛਿੱਟੇ ਮਾਰਾਂ ਉਹਦੇ ਮੂੰਹ ਤੇ, ਮਾੜੀ ਮੋਟੀ ਹੋਸ਼ ਆਵੇ, ਸਿਰ 'ਚ ਪਾਣੀ ਪਾਵਾਂ।
ਸਾਂਝੇ ਘਰ ਚੋਂ ਪੈਸੇ ਦੇ ਦੋ, ਬਾਹਰ ਘਲਾ ਦੋ। ਤੇ ਮੈਂ ਕਿਹਾ ਜੇ ਬਾਹਰ ਜ਼ਿਆਦਾ ਜਾਣਾ ਵਾ ਤੇ ਆਪਣੀ ਮਾਂ ਕੋਲ ਲੈ ਆ ਪੈਸੇ ਫਿਰ।
ਮਾਂ ਕੋ ਜਾਣ ਜੋਗੀ ਰਹੀ ਆ ਤੇ ਫੇਰ ਹੀ ਆ ਨਾ।
ਗੱਲਾਂ ਤੇ ਬੜੀਆਂ ਆਉਂਦੀਆਂ ਇਹਨੂੰ।
ਜੇ ਫੇਰੇ ਲੈ ਕੇ ਮਾਂ ਦੇ ਹੁੰਦਿਆਂ ਆਈ ਹੁੰਦੀ, ਉਹਨੇ ਡੋਲੀ ਤੋਰੀ ਹੁੰਦੀ, ਫੇਰ ਮਾਂ ਕੋ ਜਾਂਦੀ। ਹੁਣ ਜਾਵੇ ਕਿਹੜੇ ਨੱਕ ਨਾਲ? ਹੁਣ ਇੱਥੇ ਹੀ ਮਰੂਗੀ, ਹੁਣ ਨੀ ਕਿਸੇ ਬੰਨੇ ਵੀ ਜਾਣ ਜੋਗੀ ਰਹੀ ਏ। ਉਹ ਤਾਂ ਤੁਹਾਨੂੰ ਗੱਲਾਂ ਸੁਣਾਉਣ ਡਈ ਆ ਸਗੋਂ।
ਚਲੋ ਛੱਡੋ ਇਹ ਗੱਲ ਨੂੰ, ਕੀ ਕਰ ਲੈਣਾ ਹੁਣ ਫਿਰ?
ਲੈ ਦੱਸ, ਇਹਦੇ ਦੁਆਲੇ ਐਵੇਂ ਚੜ ਗਈ ਆ। ਤੁਸੀਂ ਪੈਲੀ ਲੈਣ ਦਾ ਕਰਕੇ ਤੇ ਤੁਸੀਂ ਉਹ ਤੇ ਤੁਸੀਂ ਜੇ, ਕਸੂਰ ਆਪਣਾ ਵਾ ਤੇ ਕੱਢਣਾ ਦੂਜਿਆਂ ਦੇ ਵਿੱਚ ਵਾ। ਜਦੋਂ ਮੇਰੇ ਕੋਲ ਪੈਸੇ ਹੈ ਨਹੀਂ ਸੀ ਉਹਨੇ ਖੜੇ, ਤੂੰ ਕਿਉਂ ਦਿੱਤੇ? ਤੂੰ ਚੁੱਪ ਕਰਕੇ ਮਲਕੜੇ ਉਹਦੇ ਕੱਢ ਲੈਨੀ ਆ ਤੇ ਰੱਖ ਲੈਨੀ ਆ ਤੇ ਜਦੋਂ ਮੰਗਦਾ ਵਾ ਕੱਢ ਕੇ ਫੜਾ ਦਿੰਨੀ ਆ। ਹੋਰ ਤੇਰਾ ਕਿਹੜਾ ਭੈਣ ਭਰਾ ਆਉਣ ਡਿਆ ਇੱਥੇ ਵੀ ਤੈਨੂੰ 500, 1000 ਨਾਲ ਦੇ ਕੇ ਜਾਣ ਡਿਆ ਵਾ? ਪੈਸਾ ਤਾਂ ਕੋਈ ਵੀ ਨਹੀਂ ਦੇ ਕੇ ਜਾਂਦਾ ਤੈਨੂੰ। ਹੱਦ ਵਾਲੀ ਗੱਲ ਵਾ ਇਹਦੀ।
ਲਾਈਟ ਤਾਂ ਲੱਗਦਾ ਯਾਰ ਬੰਦ ਹੋ ਗਈ ਹੈ, ਸਵੇਰ ਦੀ ਆਉਣ ਡਈ ਸੀ।
ਡੈਡੀ।
ਆ ਜਾ ਪੁੱਤ ਰੁਪਿੰਦਰ।
ਕੀ ਕਰਨ ਦੇ ਇੱਥੇ?
ਕਰਨਾ ਪੁੱਤ ਮੈਂ ਕੀ ਆ, ਲਾਈਟ ਵੇਖਣ ਡਿਆ ਹਾਂ।
ਅੱਛਾ ਅੱਛਾ।
ਬੰਬੀਆਂ ਦੀ ਆਉਣ ਡਈ ਆ ਕਿ ਬੰਦ ਹੋ ਗਈ ਹੈ, ਤੇ ਉਹ ਬੰਦ ਹੋ ਗਈ ਆ।
ਠੀਕ ਠੀਕ ਆ।
ਕੰਮ ਹੀ ਕੋਈ ਪੁੱਤ?
ਕੰਮ ਡੈਡੀ ਜੀ ਕਾਹਦਾ ਹੋਣਾ ਵਾ, ਸਾਨੂੰ ਤਾਂ ਸੱਚੀ ਆ ਘਰ ਦੀ ਟੈਨਸ਼ਨ ਨੇ ਨਾ ਖਾ ਹੀ ਲਿਆ ਵਾ।
ਹੁਣ ਕੀ ਹੋਇਆ ਪੁੱਤ?
ਡੈਡੀ ਜੀ, ਹੋਣਾ ਹਾਣਾ ਕੀ ਆ, ਤੁਹਾਡੇ ਮੁੰਡੇ ਨੇ ਨਾ ਹੁਣ ਸ਼ਰਾਬ ਨੂੰ ਹੱਥ ਲਾ ਲਿਆ ਵਾ। ਹੁਣ ਤੁਸੀਂ ਦੱਸੋ ਵੀ ਇਹ ਕੰਮ ਚੰਗੇ ਆ ਇਹਦੇ ਵਾਸਤੇ ਕਿ ਨਹੀਂ? ਜਦੋਂ ਇੱਕੋ ਬੰਦੇ ਨੂੰ ਗੱਲ ਕਰੀ ਜਾਣੀ ਆ ਵੀ ਤੂੰ ਹੀ ਘਰ 'ਚ ਮਾੜਾ ਵਾ, ਤੂੰ ਹੀ ਏਦਾਂ ਕਰਦਾ ਵਾ, ਤੇ ਫਿਰ ਉਹਨੇ ਤੇ ਅੱਕ ਕੇ ਇਹ ਵਾਲਾ ਕੰਮ ਕਰਨਾ ਸੀ ਨਾ। ਤੁਸੀਂ ਦੱਸੋ ਹੁਣ, ਆਪ ਹੀ ਸਿਆਣੇ ਆ।
ਪੁੱਤ ਰੁਪਿੰਦਰ, ਕੰਮ ਤੇ ਉਹਨੇ ਮਾੜਾ ਕੀਤਾ, ਸ਼ਰਾਬ ਕਾਹਨੂੰ ਪੀਣੀ ਸੀ? ਜੇ ਮੂੰਹ ਨਾਲ ਹੱਲ ਹੋ ਜਾਂਦਾ ਸੀ ਤੇ ਸ਼ਰਾਬ ਨਾਲ ਕੋਈ ਜ਼ਿਆਦਾ ਸੀ? ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਉਹਨੂੰ ਥੋੜੀ ਹੋਸ਼ ਆਉਂਦੀ ਆ ਨਾ ਤੇ ਮੈਂ ਤਾਂ ਕਰਦਾ ਗੱਲ। ਅਜੇ ਤੱਕ ਤੇ ਬੇਹੋਸ਼ ਹੀ ਹੋਣਾ ਵਾ ਜਿੰਨੀ ਉਹਨੇ ਸ਼ਰਾਬ ਪੀਤੀ ਆ।
ਡੈਡੀ ਜੀ, ਉਹਨਾਂ ਨੇ ਕੁਝ ਨਹੀਂ ਕੀਤਾ ਹੈਗਾ, ਜੋ ਕੁਝ ਵੀ ਕਰਨ ਵਾਲਾ ਵਾ ਨਾ ਦਲਜੀਤ ਵਾ।
ਨਹੀਂ,
ਉਹ ਸ਼ਰਾਬ ਆਪੇ ਪਹਿਲਾਂ ਉਹਨੂੰ ਪਿਆਲ ਲਿਆਇਆ ਵਾ ਉੱਥੋਂ, ਸਾਰੇ ਕੰਮ ਕਰ ਲਏ ਆ ਤੇ ਮੁੜ ਕੇ ਆਪ ਹੀ ਉਹਨੂੰ ਘਰ ਲੈ ਆਇਆ ਵਾ, ਆ ਕੇ ਬੈੱਡ ਤੇ ਵੀ ਲੰਮੇ ਪਾਤਾ ਵਾ। ਉਹਨੂੰ ਕਿੱਦਾਂ ਪਤਾ ਲੱਗ ਗਿਆ ਵੀ ਉਹਨੇ ਸ਼ਰਾਬ ਪੀਤੀ ਆ?
ਓਏ ਉਹ ਤਾਂ ਪੁੱਤ ਕਿਤੇ ਫੇਰਾ ਮਾਰਨ ਗਿਆ ਹੋਊਗਾ, ਲਾਬੇ 'ਚ ਬਾਹਰ ਲੱਗੇ ਸੀ।
ਉਹ ਡੈਡੀ ਜੀ, ਤੁਹਾਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੈਗਾ, ਤੁਹਾਨੂੰ ਪਤਾ ਤਾਂ ਸਹੀ ਆ, ਪੈਲੀ ਤਾਂ ਅੱਗੇ ਹੜੱਪਣ ਨੂੰ ਫਿਰਦੇ ਆ ਵੀ ਮਿਲ ਜੇ ਸਾਨੂੰ, ਤੇ ਉਹ ਆਂਦੇ ਹੋਣੇ ਆ ਵੀ ਜੇ ਏਦਾਂ ਨਹੀਂ ਕੰਮ ਸਰਨ ਡਿਆ, ਹੁਣ ਚਲੋ ਏਦਾਂ ਇਹ ਵਾਲੇ ਕੰਮ ਲਾ ਦਿੰਦੇ ਆ ਇਹਨੂੰ।
ਤੇ ਉਹਨੇ ਪੈਸੇ ਕਿੱਥੋਂ ਲਏ ਸ਼ਰਾਬ ਵਾਸਤੇ ਫਿਰ ਉਹਨੇ?
ਫੇਰ ਤੇ ਵੇਚੂਗਾ ਹੀ ਨਾ। ਡੈਡੀ ਜੀ, ਪੈਸੇ ਕਿੱਥੋਂ ਲੈਣੇ, ਮੇਰੇ ਕੋਲ ਪਿਆ ਸੀ 500 ਕੁ ਰੁਪਈਆ, ਮੈਂ ਕਿਹਾ ਚੱਲ ਦਵਾਈ ਲਿਆਉਣੀ ਆ ਤੇ ਚੱਲ ਰੱਖ ਛੱਡਣੀ ਆ ਕੋਲ। ਤੇ ਉਹ 500 ਰੁਪਈਆ ਇੱਕੋ ਗੱਲ ਹੀ ਕਰੀ ਜਾਂਦੇ, ਮੈਨੂੰ ਦੇ, ਮੈਂ ਮੁੰਡੇ ਦੇ ਨਾਲ ਜਾਣਾ ਆ, ਮੈਨੂੰ ਦੇ ਪੈਸੇ। ਤੇ ਏਦਾਂ ਕਰਦੇ ਕਰਦੇ ਉੱਥੋਂ 500 ਰੁਪਈਆ ਲੈ ਗਏ ਤੇ ਮੈਂ ਦੱਸੋ ਕੀ ਕਰਦੀ?
ਉਹ ਪੁੱਤ, ਪੈਸੇ ਤੇ ਹੁਣ ਤੇਰੇ ਕੋਲ ਖੜ ਕੇ ਤੇ ਉਹਨੇ ਸ਼ਰਾਬ ਪੀ ਲਈ ਆ, ਤੇ ਮੈਂ ਹੁਣ ਦਲਜੀਤ ਨੂੰ ਕਿੱਦਾਂ ਕਹਿ ਦਾਂ? ਜਾਂ ਤੇ ਦਲਜੀਤ ਨੇ ਲਿਆ ਕੇ ਉਹਨੂੰ ਦਿੱਤੀ ਹੋਏ ਤੇ ਮੈਂ ਉਹਨੂੰ ਕਹਾਂ ਵੀ ਪੁੱਤ ਤੂੰ ਇਹ ਕੰਮ ਕਿਉਂ ਕੀਤਾ?
ਕੀ ਪਤਾ ਡੈਡੀ ਜੀ ਹੁਣ ਉਹ 500 ਦੀ ਪੀਤੀ ਆ ਕਿ ਜਾਂ ਉਹਨੇ ਪਿਆਲੀ ਆ। ਮੈਨੂੰ ਤਾਂ ਉਹਦਾ ਹੀ ਕਸੂਰ ਜਾਪਦਾ ਵਾ, ਉਹਨੇ ਹੀ ਕੀਤਾ ਵਾ ਇਹ ਵਾਲਾ ਕੰਮ, ਨਹੀਂ ਤੇ ਹੋਰ ਉਹ ਅੱਗੋਂ ਪਿੱਛੋਂ ਨਹੀਂ ਕਦੇ ਕਿਸੇ ਚੀਜ਼ ਨੂੰ ਹੱਥ ਲਾਉਂਦੇ, ਉਹਨਾਂ ਹੁਣ ਹੀ ਇਹ ਵਾਲਾ ਕੰਮ ਕਰਨਾ ਸੀ।
ਕੋਈ ਗੱਲ ਨਹੀਂ ਪੁੱਤ, ਉਹਨੂੰ ਥੋੜੀ ਹੋਸ਼ ਆਉਂਦੀ ਆ ਨਾ ਤੇ ਮੈਂ ਉਹਦੇ ਨਾਲ ਕਰਦਾ ਵਾਂ ਗੱਲ ਵੀ ਤੈਨੂੰ ਦਲਜੀਤ ਨੇ ਪਿਆਲੀ ਆ ਕਿ ਜਾਂ ਕੋਲੋਂ ਲਿਆ ਕੇ ਪੀਤੀ ਆ, ਨਾਲੇ ਦੁੱਖ ਦੱਸ ਕੀ ਗੱਲੋਂ, ਕਿਹੜੀ ਗੱਲੋਂ ਪੀਤੀ ਤੂੰ?
ਡੈਡੀ ਜੀ, ਦੁੱਖ ਕਾਹਦਾ ਹੋਣਾ, ਤੁਹਾਨੂੰ ਪਤਾ ਹੀ ਆ।
ਜਦੋਂ ਕੋਈ ਪੈਸਾ ਨਹੀਂ ਦੇਣਾ, ਕੋਈ ਧੇਲਾ ਨਹੀਂ ਦੇਣਾ, ਜੇ ਕਿਤੇ ਚਲ ਜਾਣਾ ਵਾ ਤਾਂ ਆਉਂਦਿਆਂ ਗੱਲਾਂ, ਜੇ ਘਰ ਰਹਿਣਾ ਤਾਂ ਵੀ ਗੱਲਾਂ, ਤੇ ਬੰਦਾ ਅੱਕ ਜਾਂਦਾ ਆ।
ਵੇ ਪੁੱਤ, ਮੈਂ ਤਾਂ ਜਦੋਂ ਤੁਸੀਂ ਮੇਰੇ ਕੋਲ ਪੈਸੇ ਮੰਗਦੇ, ਮੈਂ ਤਾਂ ਉਸੇ ਵੇਲੇ ਦਿੰਨਾ ਵਾਂ। ਹੋਰ ਦੱਸੋ ਮੈਂ ਕੀ ਕਰਾਂ?
ਡੈਡੀ ਜੀ, ਫਿਰ ਵੀ ਹੁਣ ਉਹ ਵਿਆਹੇ ਵਰੇ ਆ, ਥੋੜਾ ਆਪਣਾ ਵੀ ਘਰ 'ਚ ਸਟੈਂਡ ਹੁੰਦਾ ਵਾ। ਹੁਣ ਜਦੋਂ 10 ਰੁਪਈਏ ਮੰਗਣੇ ਹੋਣ ਤਾਂ ਵੀ ਹੱਥ ਡਾਉਣਾ ਪੈਂਦਾ ਵਾ, ਤੇ ਫਿਰ ਉਹ ਕੀ ਕਰਨ? ਜੇ ਹੁਣ ਦਲਜੀਤ ਵਾ, ਉਹ ਆਪਣੇ ਸਾਰੇ ਖਰਚੇ ਕਰਦਾ ਵਾ, ਉਹਦੇ ਕੋਲ ਲੱਖਾਂ ਤੇ ਲੱਖ ਕਿੱਥੋਂ ਆ ਗਏ ਆ?
ਤੇ ਪੁੱਤ ਇਹ ਵੀ ਕਰੇ ਕਮਾਈ, ਉਹ ਚੰਗਾ ਭਲਾ ਦੁਕਾਨ ਤੇ ਜਾਂਦਾ ਸੀ ਕੰਮ ਕਰਨ ਤੇ ਉੱਤੇ ਵੀ ਤੂੰ ਹਟਾਤਾ।
ਤੇ ਕਮਾਈ ਡੈਡੀ, ਦਲਜੀਤ ਕਿਹੜਾ ਉੱਥੇ ਫੈਕਟਰੀ 'ਚ ਲੱਗਾ ਵਾ ਜਾ ਕੇ ਕਰਨ, ਤੇ ਉਹ ਵੀ ਘਰੋਂ ਹੀ ਡਿਆ ਵਾ।
ਉਹ ਕਰਨ ਤੇ ਘਰੋਂ ਹੀ ਡਿਆ ਵਾ ਪੁੱਤ।
ਤੇ ਹੁਣ ਇਹ ਵੀ ਤੇ ਜਾਂਦੇ ਹੀ ਆ ਪੈਲੀ ਬੰਨੇ ਵਾਲੇ, ਇਹ ਦੱਸੋ ਹੁਣ ਕੀ ਕਰਨ?
ਚੱਲ ਕੋਈ ਗੱਲ ਨਹੀਂ ਮੇਰਾ ਪੁੱਤ, ਤੂੰ ਚੱਲ, ਜੇ ਹੋਸ਼ ਚ ਆਉਂਦਾ ਨਾ ਤੇ ਮੈਂ ਪੁੱਛਦਾ ਉਹਨੂੰ ਵੀ ਤੈਨੂੰ ਦਲਜੀਤ ਨੇ ਪਿਆਈ ਆ ਸ਼ਰਾਬ ਕਿ ਜਾਂ ਕੋਲੋਂ ਪੀ ਕੇ ਆਇਆ। ਤੂੰ ਕਰ ਮੇਰਾ ਪੁੱਤ ਕੰਮ, ਕਰਦਾ ਮੈਂ ਹੱਲ ਕੋਈ। ਹੁਣ ਕੀ ਬੰਦਾ ਕਰੇ, ਕੀ ਪਤਾ ਕਿਹੜੀ ਗੱਲੋਂ ਔਖਾ ਵਾ ਤੇ ਕਿਹੜੀ ਗੱਲੋਂ ਨਹੀਂ, ਵੀ ਇਹ ਤੋਂ ਤੰਗ ਹੋ ਕੇ ਪੀਣ ਡਿਆ ਵਾ ਕਿ ਜਾਂ ਘਰ ਤੋਂ ਤੰਗ ਹੋ ਕੇ ਪੀਣ ਡਿਆ ਵਾ। ਚੱਲ ਹੁਣ ਹੋਸ਼ ਚ ਆਉਂਦਾ ਫਿਰ ਮੈਂ ਕਰਦਾ ਗੱਲ, ਕੀ ਕਹਿੰਦਾ।
ਪਤਾ ਨਹੀਂ ਕਿੱਥੇ ਚਲ ਗਏ ਆ, ਆਏ ਨਹੀਂ ਗਏ ਅਜੇ ਤੱਕ। ਇਹੋ ਹਾਲ ਵਾ ਇਹਨਾਂ ਦਾ ਬਸ, ਜਦੋਂ ਚਲ ਜਾਣਾ ਨਾ ਕਿਤੇ ਉੱਥੇ ਹੀ ਬਹਿ ਰਹਿਣਾ ਮੂੰਹ ਅੱਡ ਕੇ, ਇਹਨਾਂ ਨੀ ਵੀ ਬੰਦਾ ਘਰ ਨੂੰ ਆ ਜੇ।
ਉਹ ਦੱਸ ਐਵੇਂ ਰੌਲੀ ਪਈ ਜਾਣ ਡਈ ਆ। ਚਲੋ
ਤੇ ਕਿੱਥੇ ਬਹਿ ਗਏ ਸੀ ਹੁਣ ਫਿਰ ਤੁਸੀਂ?
ਉਹ ਬਹਿਣਾ ਬੁਣਾ ਕਿੱਥੇ ਸੀ, ਉਹ ਸੁਖਜਿੰਦਰ ਮਿਲਿਆ ਸੀ।
ਲੈ ਦੱਸ, ਅੱਜ ਕੀ ਕਹਿੰਦਾ ਸੁਖਜਿੰਦਰ ਫਿਰ ਤੁਹਾਨੂੰ?
ਓਏ ਉਹ ਕਹਿੰਦਾ ਵੀ ਮੁੰਡਾ ਮੇਰਾ ਐਵੇਂ ਕਰਦਾ ਫਿਰਦਾ ਈ ਓ, ਅਸੀਂ ਨੀ ਕਿ ਪੈਲੀ ਪੂਲੀ ਵੇਚਣੀ, ਠੀਕ ਆ। ਉਹ ਮੈਂ ਕਿਹਾ ਉਹ ਤੇ ਮੈਨੂੰ ਕਹਿ ਰਿਹਾ ਮੇਰੇ ਨਾਲ ਸਾਈ ਫਸਾਈ ਕਰ ਲਾ। ਉਹ ਮੈਂ ਕਿਹਾ ਜੀਵਨ ਅਸੀਂ ਚੰਗੇ ਰਹਿ ਗਏ ਆ। ਮੈਂ ਰੁਪਈਆ ਦੇ 50,000 ਫੜਾ ਦੇ ਲੱਗਾ ਸੀ।
ਮੇਰੀ ਗੱਲ ਸੁਣੋ, ਜਿੱਦਣ ਮੈਂ ਉਹਦੇ ਘਰ ਗਈ ਆ, ਉਹਦੀ ਮਾਂ ਨੇ ਮੈਨੂੰ ਦੱਸਤਾ ਸੀਗਾ ਵੀ ਅਜੇ ਪੈਲੀ ਇਹਦੇ ਨਾਂ ਹੀ ਨਹੀਂ ਹੈਗੀ ਤੇ ਕਿੱਥੇ ਵੇਚ ਦੂਗਾ ਆਪਣੇ ਆਪ ਇਹ? ਇਹ ਐਵੇਂ ਤੁਰਿਆ ਫਿਰਦਾ ਸ਼ਦਾਈ ਜਿਹਾ, ਇਹ ਮੇਰੀ ਪੈਲੀ ਲੈ ਲਓ, ਮੈਂ ਬਾਹਰ ਜਾਣਾ ਵਾ। ਐਦਾਂ ਕਿੱਦਾਂ ਪੈਲੀ ਲੈ ਲੂ ਕੋਈ ਇਹਦੇ ਕੋਲ?
ਓਏ ਉਹ ਤੇ ਵਿਚਾਰਾ ਰੋਇਆ ਨਹੀਂ, ਬਾਕੀ ਸਾਰੇ ਕੰਮ ਡਿਆ ਸੀ ਕਰਨ, ਕਹਿੰਦਾ ਨਹੀਂ ਤੇ ਮੇਰਾ ਜਲੂਸ ਕੱਢ ਛੱਡਿਆ ਫੜ ਕੇ।
ਮੇਰੀ ਗੱਲ ਸੁਣੋ, ਹੁਣ ਜਲੂਸ ਨਿਕਲਿਆ ਵਾ ਨਾ ਤੇ ਹੁਣ ਬੋਲ ਬੋਲ ਦੱਸਣ ਡੇ ਲੋਕਾਂ ਨੂੰ, ਤੇ ਪਹਿਲਾਂ ਤਾਂ ਕਿਤੇ ਭਿਸਕ ਨਹੀਂ ਸੀ ਕੱਢਦੇ, ਹੈਂ? ਜੇ ਪਹਿਲਾਂ ਕਿਤੇ ਦੱਸਿਆ ਹੁੰਦਾ ਥੋੜਾ ਬਹੁਤਾ ਵੀ ਸਾਡੀ ਔਲਾਦ ਇਦਾਂ ਦੀ ਆ, ਤੇ ਕੋਈ ਨਾ ਕੋਈ ਬੰਦਾ ਦੱਸਦਾ ਹੀ ਆ ਨਾ ਗੱਲ। ਪਹਿਲਾਂ ਕੁੜੀ ਕੱਢ ਲਿਆਇਆ, ਹੈਂ, ਤੇ ਹੁਣ ਆਂਦਾ ਮੈਂ ਜ਼ਮੀਨ ਵੇਚ ਕੇ ਬਾਹਰ ਚਲ ਜਾਣਾ ਵਾ। ਹੁਣ ਤੇ ਗੱਲਾਂ ਬਾਹਰ ਨਿਕਲਦੀਆਂ ਵਾ ਨਾ।
ਮੇਰੇ ਹਿਸਾਬ ਨਾਲ ਨਾ ਨਹੁੰ ਹੀ ਵੜ ਵੜ ਖਾਣ ਡਈ ਵੀ ਇੱਥੋਂ ਚੱਲ ਚੱਲੀਏ, ਬਣਦੀ ਤੇ ਹੈ ਨੀ ਗੀ ਇਹਨਾਂ ਨੂੰਹ ਸੱਸ ਦੀ।
ਮੇਰੀ ਗੱਲ ਸੁਣੋ, ਉਹਨੇ ਇੱਥੇ ਰਹਿਣਾ ਹੀ ਨਹੀਂਗਾ, ਠੀਕ ਆ ਨਾ? ਜਾਂ ਤਾਂ ਉਹਨੂੰ ਪੁੱਟ ਕੇ ਸ਼ਹਿਰ ਲੈ ਜਾਊਗੀ, ਤੇ ਬਾਹਰ ਅੰਦਰ ਦੀ ਗੱਲ ਕਿੱਥੋਂ ਬਣ ਡਈ ਆ?
ਜੀਵਨ, ਜੇ ਉਹ ਪੈਲੀ ਵੇਚਣ ਤੇ ਆ ਗਿਆ ਨਾ, ਉਹਨੇ ਵੇਚ ਦੇਣੀ ਆ, ਠੀਕ ਆ?
ਪਰ ਵੇਚੂ ਕਿੱਦਾਂ? ਪਿਓ ਦੇ ਨਾਂ ਪੈਲੀ ਆ ਤੇ ਕਿੱਦਾਂ ਵੇਚ ਸਕਦਾ ਵਾ?
ਉਹ ਮੇਰੀ ਗੱਲ ਸੁਣ ਲਾ, ਔਲਾਦ ਦੇ ਮਗਰ ਲੱਗਣਾ ਪੈਂਦਾ ਹੁੰਦਾ ਵਾ, ਬੜੇ ਬੜੇ ਝੁਕ ਜਾਂਦੇ ਹੁੰਦੇ ਆ, ਤੈਨੂੰ ਇਹ ਗੱਲ ਦਾ ਪਤਾ ਵਾ?
ਚੱਲ ਤੁਸੀਂ ਕਾਹਨੂੰ ਟੈਨਸ਼ਨ ਲਈ ਫਿਰਨ ਡੇ ਜੇ? ਜੇ ਝੁਕਣਾ ਪਊ ਤਾਂ ਆਪੇ ਝੁਕ ਪੈਣਗੇ, ਠੀਕ ਆ ਨਾ? ਓਦਾਂ ਵੀ ਕਹਿੰਦੇ ਆ ਨਾ ਸਿਆਣੇ, ਨੱਕ 'ਚ ਗਲਦੀਆਂ ਹੁੰਦੀਆਂ ਬੰਦੇ ਦੇ।
ਪਰ ਇੱਕ ਗੱਲ ਹੈਗੀ ਆ, ਹੁਣ ਮੈਨੂੰ ਕਿਤੇ ਮਿਲਿਆ ਨਾ ਦੂਜਾ ਲਵਲੀ, ਮੈਂ ਉਹਨੂੰ ਕਹਿਣਾ ਭਰਾਵਾ ਆਹ ਲੈ ਆਪਣੀ ਤੁਹਾਡੀ ਪੈਲੀ ਤੇ ਜਿਹਨੂੰ ਮਰਜ਼ੀ ਵੇਚੋ, ਮੇਰੇ ਘਰ ਨਾ ਮੁੜ ਕੇ ਵੜੀਂ।
ਚੱਲ ਤੁਸੀਂ ਕਾਹਨੂੰ ਏਦਾਂ ਕਹਿਣਾ ਵਾ, ਠੀਕ ਆ ਨਾ?
ਚੱਲ ਜੇ ਉਹ ਕਹੂਗਾ ਵੀ ਚਾਚਾ ਤੂੰ ਲੱਲਾ, ਤੇ ਤੁਸੀਂ ਕਿਹੋ ਵੀ ਆਪਣੇ ਨਾਂ ਪਹਿਲਾਂ ਕਰਾ ਲਾ ਤੇ ਜਿੱਦਣ ਤੇਰੇ ਨਾਂ ਹੋ ਜੂਗੀ ਉਦਣ ਪੱਕਾ ਮੈਂ ਤੇਰੇ ਕੋਲ ਪੈਲੀ ਲੈ ਲੂੰਗਾ। ਹਾਂ ਗੱਲ ਕਹਿ ਦਿਓ।
ਮੈਂ ਉਹਨੂੰ ਕਹਿਣਾ ਵੀ ਭਰਾ ਪਹਿਲਾਂ ਸਬੂਤ ਲਿਆ ਕੇ ਦੱਸ।
ਆਹੋ।
ਠੀਕ ਨੀ?
ਆਹੋ, ਹੱਥ ਥੋੜਾ ਜੋੜੀ ਦੇ ਹੁੰਦੇ ਆ।
ਤੂੰ ਇੱਥੋਂ ਪੈਸੇ ਹੱਥ ਮਾਰ ਕੇ ਪੈਸੇ ਲੈ ਜੇ, ਮੈਂ ਮੁੜ ਕੇ ਪਿਓ ਤੇ ਨੇ ਜਾਂਦਾ ਮੁੱਕਰ ਜਾਣਾ ਮੈਂ ਤੂੰ ਕੱਲ ਹੀ ਦਿੱਤੀ ਉਹਨੂੰ।
ਨਹੀਂ ਨਹੀਂ, ਪਿਆਰ ਨਾਲ ਪਤਿਆਸ ਤੇ ਆ ਕੇ ਕਿਹੋ ਵੀ ਪੁੱਤ ਪਹਿਲਾਂ ਆਪਣੇ ਪਿਓ ਕੋ ਆਪਣੇ ਨਾਂ ਪੈਲੀ ਕਰਾ ਤੇ ਫੇਰ ਅਸੀਂ ਲੱਲਾਂਗੇ, ਫੇਰ ਕੋਈ ਗੱਲ ਨਹੀਂ।
ਉਹ ਮੇਰੀ ਮੇਰੀ ਗੱਲ ਸੁਣ ਲਾ।
ਤੇ ਪੈਲੀ ਬਾਹਰ ਨਾ ਜਾਣ ਦਓ। ਹਾਂ।
ਪੈਲੀ ਜਾਣ ਆਉਂਦੀ ਤੂੰ ਗੱਲ ਛੱਡ, ਆੜਾ ਮਾੜਾ ਮੋਟਾ ਕੂਣ ਬੋਲਣ ਇਹ ਵੀ ਜਾਂਦਾ ਲੱਗਣਾ ਈ ਮੁੜ ਕੇ।
ਅੱਗੇ ਬੜਾ ਕੂਣ ਬੋਲਣ ਚੜਿਆ ਵਾ, ਕੋਈ ਗੱਲ ਨਹੀਂ, ਜਾਂਦਾ ਰਵੇ ਜਾਂਦਾ ਵਾ ਤੇ ਪੈਲੀ ਤੇ ਮਿਲ ਜੂਗੀ ਨਾ, ਬੰਨੇ ਨਾਲ ਬੰਨਾ ਲੱਗਣ ਡਿਆ ਵਾ, ਕੋਈ ਤੀਜਾ ਬੰਦਾ ਆਣ ਕੇ ਵੜ ਗਿਆ ਵਿੱਚ ਤੇ ਫਿਰ ਕੀ ਕਰੋਗੇ?
ਤੇ ਪਰ ਹੁਣ ਆਪਣੇ ਘਰੋਂ ਸਲਾਹ ਕਰਨਗੇ ਤੇ ਫੇਰ ਹੀ ਆ ਨਾ, ਉਹਨਾਂ ਦੇ ਘਰ ਤੇ ਆਪ ਕਪੱਤ ਪਿਆ ਵਾ। ਉਹ ਮੁੰਡਾ ਰੌਲੀ ਪਾਈ ਜਾਂਦਾ ਮੈਂ ਪੈਲੀ ਵੇਚਣੀ, ਪੈਲੀ ਵੇਚਣੀ ਆ ਚਾਚਾ, ਊਂ ਕਰਨਾ ਜਾਊਂ ਕਰਨਾ, ਪਿਓ ਦਾ ਪੈਰ ਨਹੀਂ ਲੱਗਣ ਦੇਣ ਡਿਆ।
ਪਿਓ ਪੈਰ ਨਹੀਂ ਲੱਗਣ ਦੇਣ ਡਿਆ, ਉਹਨੇ ਧੌਣ ਤੇ ਗੋਡਾ ਰੱਖ ਕੇ ਵੇਖਿਓ ਸਹੀ, ਸਭ ਕੰਮ ਕਰਾਉਣੇ ਆ। ਵੇਖੀ ਜਾਇਓ ਤੁਸੀਂ ਬਣਦਾ ਕੀ ਆ, ਤਮਾਸ਼ਾ ਪੂਰਾ ਲੱਗਦਾ ਇਹਨਾਂ ਦੇ ਘਰ, ਪਰ ਪਿਸਕ ਨਹੀਂ ਨਿਕਲਣ ਦਿੰਦੇ ਏਡੇ ਪੱਕੇ ਦੋਵੇਂ ਜੀ।
ਦਫਾ ਕਰ, ਅਸੀਂ ਕਾਹਦੀ ਖਿਜੀ ਜਾਣ ਡੇ ਦੋਵੇਂ ਜੀ, ਉਹਨਾਂ ਦੀ ਚੀਜ਼ ਆ, ਜਿਹਨੂੰ ਮਰਜ਼ੀ ਵੇਚਣ।
ਮੇਰੀ ਗੱਲ ਸੁਣੋ, ਐਵੇਂ ਤੋੜ ਤੋੜ ਜਵਾਬ ਨਹੀਂ ਦੇਈਦੇ ਹੁੰਦੇ, ਹੱਥਾਂ 'ਚ ਰੱਖੀਦਾ ਹੁੰਦਾ ਵਾ, ਠੀਕ ਆ ਨਾ? ਜੇ ਹੁਣ ਤੁਹਾਡੇ ਨਾਲ ਗੱਲਬਾਤ ਕਰੂਗਾ ਨਾ, ਟੁੱਟ ਕੇ ਨਾ ਪਿਓ, ਪਿਆਰ ਨਾਲ ਕਿਹੋ ਵੀ ਪੁੱਤ ਆਪਣੇ ਪਿਓ ਕੋ ਆਪਣੇ ਨਾਂ ਲਵਾ ਪਹਿਲਾਂ, ਤੇ ਕੋਈ ਨਹੀਂ, ਪੈਲੀ ਤੇਰੀ ਮੈਂ ਹੀ ਲੈ ਲੂੰਗਾ।
ਓਏ ਆਹੋ, ਗੱਲ ਤਾਂ ਇਦਾਂ ਹੀ ਬਣਨੀ ਆ ਨਾ।
ਆਹੋ, ਤੇ ਗੱਲ ਫੇਰ ਮੁੱਕਣੀ ਜੇ।
ਚੱਲ ਕੋਈ ਨਹੀਂ।
ਆਹੋ।
ਕਿਤੇ ਮਿਲੂ ਰਾਹ ਖੜੇ ਤੇ ਫਿਰ ਦੱਸ ਦੂੰ ਗੱਲ ਉਹਨੂੰ।
ਆਹ, ਚੱਲ ਮੈਂ ਲਿਆਵਾਂ ਚਾਹ ਫਿਰ ਬਣਾ ਕੇ।
ਲਿਆ ਚਾਹ ਘੁੱਟ ਪਿਆਲ ਯਾਰ, ਕੀ ਬੰਦਾ ਕਰੇ।